ਬਾਗਬਾਨੀ ਵਿੱਚ ਤੁਹਾਡਾ ਸਵਾਗਤ ਆ। ਅੱਜ ਮੈਂ ਕੱਦੂਆਂ ਦੀਆਂ ਬੇਲਾਂ ਲਗਾਈਆਂ ਨੇ। ਇਹ 'ਚ ਘਈਆ ਕੱਦੂ ਦੀ ਵੇਲ ਆ, ਇਹ ਚੱਪਣ ਕੱਦੂ ਦੀ, ਇਹ ਕੱਕੜੀ ਦੀ ਵੇਲ ਆ ਤੇ ਖੀਰੇ ਦੀ। ਨਿੰਬੂ ਵੀ ਵਧੀਆ ਗਰੋਥ ਕਰ ਚੁੱਕੇ ਹੁਣ। ਪੂਰੀ ਤਰ੍ਹਾਂ ਨਾਲ ਪੱਤੇ ਕੱਢ ਲਏ ਨੇ ਵੀ। ਇਹ ਦੇਖ ਸਕਦੇ ਹੋ ਤੁਸੀਂ ਟਮਾਟਰ ਦੀ ਵੇਲ। ਟਮਾਟਰ ਹੁਣ ਛੋਟੇ ਸਾਈਜ਼ ਦੇ ਹੋ ਗਏ। ਨੀਚੇ ਇੱਕ ਟਮਾਟਰ ਹੋਰ ਲਾਲ ਹੋ ਗਿਆ। ਅਜੇ ਚੰਗੀ ਤਰ੍ਹਾਂ ਨਹੀਂ ਹੋਇਆ, ਇਹਨੂੰ ਠਹਿਰ ਕੇ ਤੋੜਾਂਗੇ। ਇਹ ਲੱਗੇ ਨੇ ਗੁਲਾਬ ਨੂੰ ਫੁੱਲ। ਬਹੁਤ ਸਾਰੇ ਫੁੱਲ ਲੱਗਦੇ ਨੇ ਹੁਣ ਤਾਂ ਇਹਨੂੰ। ਇਹ ਗੁੜਹਲ ਦਾ ਪੌਦਾ ਵੀ ਬਹੁਤ ਗਰੋਥ ਕਰ ਚੁੱਕਿਆ ਹੁਣ ਤਾਂ। ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਟੌਪਿਕ ਤੇ।